ਜੀ ਦੋਸਤੋ, ਅਸੀਂ ਰਸੋਈ ਦੇ ਵਿੱਚ ਖੜੇ ਆ ਤੇ ਤੁਸੀਂ ਅ, ਉੱਪਰ ਨੂੰ ਕੈਮਰਾ ਮਾਰ ਕੇ ਵਿਖਾਓ ਕਿ ਜਿਹੜਾ ਅ, ਲੈਂਟਰ ਵਾ ਬਿਲਕੁਲ ਹੀ ਜਿਹੜਾ ਡਿੱਗਣ ਦਿਆ ਵਾ, ਕਿਉਂਕਿ ਇਹਦਾ ਕੋਈ ਭਰੋਸਾ ਨਹੀਂ ਆ ਕਿ ਕਦੋਂ ਇਹਨੇ ਡਿੱਗ ਪੈਣਾ। ਅੱਧਾ ਲੈਂਟਰ ਜਿਹੜਾ ਵਾ ਉਹ ਡਿੱਗ ਚੁੱਕਾ ਵਾ ਤੇ ਵੀਰ ਦੇ ਘਰ ਬਹੁਤ ਜ਼ਿਆਦਾ ਗਰੀਬੀ ਆ। ਤੇ ਆਪਾਂ ਥੋੜਾ ਇੱਧਰ ਤੁਹਾਨੂੰ ਵਿਖਾ ਦਿੰਨੇ ਆ ਕਿ ਇੱਧਰ ਅ, ਵੀਰ ਦਾ ਕਮਰਾ ਵਾ ਤੇ ਕਮਰਾ ਵੀ ਜਿਹੜਾ ਵਾ ਅ, ਬਿਲਕੁਲ ਜਿਹੜਾ ਹੀ ਉਹਦਾ ਵੀ ਲੈਂਟਰ ਜਿਹੜਾ ਤੁਸੀਂ ਵੇਖੋ ਕਿ ਅ, ਟੁੱਟ ਚੁੱਕਾ ਵਾ ਤੇ ਪੱਖਾ ਵੀ ਜਿਹੜਾ ਉਹ ਬਿਲਕੁਲ ਖਰਾਬ ਆ। ਔਰ ਵੇਖੋ ਕਿ ਇੱਧਰ ਦਾ ਵੀ ਲੈਂਟਰ ਜਿਹੜਾ ਵਾ ਅ, ਬਿਲਕੁਲ ਹੀ ਖਰਾਬ ਆ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਪਹੁੰਚੇ ਹਾਂ ਅੰਮ੍ਰਿਤਸਰ ਦੀ ਪੱਚੀ ਤੀਹ ਕਿਲੋਮੀਟਰ ਦੀ ਦੂਰੀ ਤੇ ਪਿੰਡ ਮੁੱਧ। ਮੁੱਦਾਂ ਦੇ ਵਿੱਚ ਅ, ਸਾਡੇ ਨਾਲ ਪ੍ਰਗਟ ਭਾਜੀ ਨੇ, ਜੋ ਕਿ ਬਹੁਤ ਹੀ ਇੱਕ ਕਲਾ ਦੇ ਜਿਹੜੇ ਮਾਹਿਰ ਨੇ। ਤੁਸੀਂ ਲਾ ਲਓ ਕਿ ਇੱਕ ਚੱਲਦਾ ਫਿਰਦਾ ਕੰਪਿਊਟਰ ਆ। ਇਹਨੂੰ ਅ, ਪਤਾ ਨਹੀਂ ਕਿੰਨਿਆਂ ਕੁ ਅ, ਲੱਖਾਂ ਹੀ ਪਿੰਡਾਂ ਦੇ ਨਾਮ ਯਾਦ ਨੇ, ਹਜ਼ਾਰਾਂ ਹੀ ਲੋਕਾਂ ਦੇ ਅ, ਜਿਹੜੇ ਆ ਮੋਬਾਈਲ ਨੰਬਰ ਯਾਦ ਨੇ, ਹਜ਼ਾਰਾਂ ਹੀ ਲੋਕਾਂ ਦੇ ਅ, ਜਿਹੜਾ ਅ, ਬਹੁਤ ਸਾਰੀਆਂ ਚੀਜ਼ਾਂ ਇਹਦੇ ਕੰਪਿਊਟਰ ਵਾਂਗੂ ਇਹਦੇ ਦਿਮਾਗ ਦੇ ਵਿੱਚ ਰਹਿੰਦੀਆਂ ਨੇ। ਔਰ ਤੁਸੀਂ ਇਹ ਵੇਖੋ ਕਿ ਕਿ ਸਭ ਤੋਂ ਵੱਡੀ ਇਹਦੇ ਵਿੱਚ ਇਹ ਕਲਾ ਵਾ ਕਿ ਇਹ ਆਪਣੇ ਗੁੱਟ ਤੇ ਪੌੜੀ ਖੜੀ ਕਰ ਲੈਂਦਾ ਏ, ਅ, ਬੋਤਲਾਂ ਖੜੀਆਂ ਕਰ ਲੈਂਦਾ ਏ, ਅ, ਤੁਸੀਂ ਲਾ ਲਓ ਕਿ ਮੰਜਾ ਜਿਹੜਾ ਵਾ ਉਹ ਬਹੁਤ ਕੁਝ ਕਰ ਲੈਂਦਾ ਵਾ। ਤੇ ਮੈਂ ਸਾਰਾ ਕੁਝ ਤੁਹਾਨੂੰ ਵਿਖਾਉਣਾ ਵਾ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਘਰੇ ਝਾਤੀ ਮਾਰਦੇ ਹਾਂ, ਕਿਉਂਕਿ ਵੀਰ ਅ, ਫੇਰੇ ਦਾ ਕੰਮ ਕਰਦਾ ਏ, ਕਬਾੜ ਦਾ ਕੰਮ ਕਰਦਾ ਏ ਔਰ ਸਾਈਕਲ ਤੇ ਜਾ ਕੇ ਅ, ਪਿੰਡਾਂ ਦੇ ਵਿੱਚ ਦੂਰ ਦੂਰ ਜਿਹੜਾ ਫੇਰੀ ਲਾਉਂਦਾ ਏ। ਔਰ ਅ, ਭਾਜੀ ਦੀ ਜਿਹੜੀ ਆ ਘਰ ਦੀ ਜਿਹੜੀ ਆ ਹਾਲਤ ਥੋੜੀ ਬਹੁਤ ਅ, ਖਸਤਾ ਵਾ। ਤੇ ਆਪਾਂ ਵੇਖਦੇ ਆ ਅੰਦਰ ਜਾ ਕੇ, ਤੇ ਆਓ ਇਹਨਾਂ ਦੇ ਨਾਲ ਚੱਲਦੇ ਹਾਂ। ਅੱਛਾ, ਇੱਧਰ ਰਸੋਈ ਆ?
ਹਾਂਜੀ।
ਆਜੋ ਆਜੋ। ਹਾਂਜੀ ਦੋਸਤੋ, ਅਸੀਂ ਰਸੋਈ ਦੇ ਵਿੱਚ ਖੜੇ ਆ ਤੇ ਤੁਸੀਂ ਅ, ਉੱਪਰ ਨੂੰ ਕੈਮਰਾ ਮਾਰ ਕੇ ਵਿਖਾਓ ਕਿ ਜਿਹੜਾ ਅ, ਲੈਂਟਰ ਵਾ ਬਿਲਕੁਲ ਹੀ ਜਿਹੜਾ ਡਿੱਗਣ ਦਿਆ ਵਾ, ਕਿਉਂਕਿ ਇਹਦਾ ਕੋਈ ਭਰੋਸਾ ਨਹੀਂ ਆ ਕਿ ਕਦੋਂ ਇਹਨੇ ਡਿੱਗ ਪੈਣਾ। ਅੱਧਾ ਲੈਂਟਰ ਜਿਹੜਾ ਵਾ ਉਹ ਡਿੱਗ ਚੁੱਕਾ ਵਾ ਤੇ ਵੀਰ ਦੇ ਘਰ ਬਹੁਤ ਜ਼ਿਆਦਾ ਗਰੀਬੀ ਆ। ਤੇ ਆਪਾਂ ਥੋੜਾ ਇੱਧਰ ਤੁਹਾਨੂੰ ਵਿਖਾ ਦਿੰਨੇ ਆ ਕਿ ਇੱਧਰ ਅ, ਵੀਰ ਦਾ ਕਮਰਾ ਵਾ ਤੇ ਕਮਰਾ ਵੀ ਜਿਹੜਾ ਵਾ ਅ, ਬਿਲਕੁਲ ਜਿਹੜਾ ਹੀ ਉਹਦਾ ਵੀ ਲੈਂਟਰ ਜਿਹੜਾ ਤੁਸੀਂ ਵੇਖੋ ਕਿ ਅ, ਟੁੱਟ ਚੁੱਕਾ ਵਾ ਤੇ ਪੱਖਾ ਵੀ ਜਿਹੜਾ ਉਹ ਬਿਲਕੁਲ ਖਰਾਬ ਆ। ਔਰ ਵੇਖੋ ਕਿ ਇੱਧਰ ਦਾ ਵੀ ਲੈਂਟਰ ਜਿਹੜਾ ਵਾ ਅ, ਬਿਲਕੁਲ ਹੀ ਖਰਾਬ ਆ, ਟੁੱਟ ਚੁੱਕਾ ਵਾ ਲੈਂਟਰ।
ਅੱਛਾ, ਇੱਧਰ ਬਾਥਰੂਮ ਬਣਿਆ?
ਹਾਂਜੀ।
ਤੇ ਅ, ਇੱਥੇ ਆ ਜਾਓ ਥੋੜਾ ਮੇਰੇ ਲਾਗ, ਤੁਸੀਂ ਨਾਲ ਆ ਜਾਓ। ਮੋਟਰ ਲੱਗੀ ਆ ਹੈ?
ਟੂਟੀ, ਟੂਟੀ।
ਟੂਟੀ ਲੱਗੀ ਆ?
ਹਾਂਜੀ।
ਅੱਛਾ, ਹਾਂਜੀ ਦੋਸਤੋ, ਸਰਕਾਰੀ ਅ, ਜਿਹੜਾ ਟੂਟੀ ਦਾ ਵਾ ਉਹ ਪਾਣੀ ਆਉਂਦਾ ਵਾ। ਵੀਰ ਦੇ ਘਰ ਮੋਟਰ ਵੀ ਨਹੀਂ ਆ ਤੇ ਇਸ ਵੀਰ ਦੇ ਵਿੱਚ ਬਹੁਤ ਹੀ ਸਾਰੀ ਜਿਹੜੀ ਕਲਾ ਵਾ ਤੇ ਉਹ ਕਲਾ ਅਸੀਂ ਇਹਨਾਂ ਦਾ ਅ, ਪਿੰਡ ਪਹੁੰਚੇ ਆ ਤੇ ਪਿੰਡ ਤੋਂ ਥੋੜਾ ਜਿਹਾ ਆਪਾਂ ਅ, ਦੂਰ ਜਾ ਕੇ ਇਹਨਾਂ ਦਾ ਸਰਕਾਰੀ ਸਕੂਲ ਆ ਤੇ ਉੱਥੇ ਆਪਾਂ ਅ, ਜਿਹੜੀਆਂ ਵੀ ਇਹਦੇ ਵਿੱਚ ਕਲਾ ਨੇ ਉਹ ਸਾਰਾ ਕੁਝ ਹੀ ਤੁਹਾਨੂੰ ਅੱਗੇ ਚੱਲਦੇ ਵਿਖਾਉਣੇ ਆ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ Sarhadi lok virsa ਚੈਨਲ ਦੇ ਨਾਲ ਤੇ ਆਓ ਅੱਗੇ ਚੱਲਦੇ ਆਪਾਂ।
ਰੱਦੀਆਂ ਲੋਹਾ ਪਲਾਸ਼ ਗੜਵੇ, ਟੁੱਟਾ ਭੱਜਾ ਲੋਹਾ ਪਲਾਸ਼ ਗੜ ਰੱਦੀ ਵੇ। ਪੁਰਾਣੇ ਕੂਲਰ ਲੰਬਾਰੀਆਂ, ਟੁੱਟਾ ਭੱਜਾ ਲੋਹਾ ਰੱਦੀ ਵੇ। ਕਾਪ ਰੱਦੀ ਲੋਹਾ ਪਲਾਸ਼ ਗੜ ਗੱਤਾ ਵੇ, ਟੁੱਟਾ ਭੱਜਾ ਲੋਹਾ ਪਲਾਸ਼ ਗੜ ਰੱਦੀ ਵੇ। ਰੱਦੀਆਂ ਵੇਚ ਲੈ, ਲੋਹਾ ਵੇਚ ਲੈ, ਪਲਾਸ਼ ਗੜੋਇਆ ਪਲਾਸ਼ ਗੜਵੇ। ਟੁੱਟਾ ਭੱਜਾ ਲੋਹਾ ਪਲਾਸ਼ ਗੜ ਰੱਦੀ ਗੱਤਾ ਵੇ। ਪੁਰਾਣੇ ਕੂਲਰ ਲਮਾਰੀਆਂ ਫਰਿੱਜਾਂ ਟੀਵੀ ਲੋਹਾ ਵੇ, ਟੁੱਟਾ ਭੱਜਾ ਲੋਹਾ ਵੇ। ਪੁਰਾਣੇ ਪੱਖੇ ਕੂਲਰ ਲਮਾਰੀਆਂ ਲੋਹਾ ਰੱਦੀ ਵੇ, ਟੁੱਟਾ ਭੱਜਾ ਲੋਹਾ ਵੇ।
ਇਹਦਾ ਕੀ ਰੇਟ ਲਾਏਗਾ?
ਦਸ ਰੁਪਏ ਕਿਲੋ।
ਅੱਛਾ।
ਹਾਂਜੀ।
ਦੇ ਦੇ।
ਲਓ ਜੀ। ਪੁਰਾਣੇ ਕੂਲਰ ਲਮਾਰੀਆਂ ਲੋਹਾ ਰੱਦੀ ਵੇ, ਕੂਲਰ ਲੰਬਾਰੀਆਂ ਲੋਹਾ ਰੱਦੀ ਵੇਚ। ਮੱਖੀਆਂ ਮਾਰੋ, ਮੱਛਰ ਕੱਢੋ, ਕਵਾੜ ਕੱਢੋ। ਰੱਦੀਆਂ ਵੇਚ ਲੈ, ਲੋਹਾ ਵੇਚ ਲੈ, ਪਲਾਸ਼ ਗੜਵੇ।
ਹਾਂਜੀ ਦੋਸਤੋ, ਅ, ਸਾਡੇ ਨਾਲ ਨੇ ਅ, ਪ੍ਰਗਟ ਸਿੰਘ ਜੀ ਔਰ ਆਪਾਂ ਇਹਨਾਂ ਨਾਲ ਗੱਲਬਾਤ ਕਰਨ ਲੱਗੇ ਆ। ਸਭ ਤੋਂ ਪਹਿਲਾਂ ਅ, ਪ੍ਰਗਟ ਭਾਜੀ ਸਾਨੂੰ ਪਿੰਡਾਂ ਦੇ ਨਾਮ ਦੱਸਣਗੇ, ਕਿਉਂਕਿ ਇਹ ਜਿੰਨਾ ਵੀ ਇਲਾਕਾ ਤੁਸੀਂ ਰਾਮਤੀਰਥ ਅੰਮ੍ਰਿਤਸਰ ਦਾ ਇਲਾਕਾ ਜਿੰਨਾ ਵੀ ਤੁਸੀਂ ਲਾ ਲਓ ਕਿ ਇਹ ਸਾਰੇ ਹੀ ਪਿੰਡਾਂ ਦੇ ਨਾਮ ਜਾਣਦੇ ਨੇ। ਉਸ ਤੋਂ ਬਾਅਦ ਆ, ਅ, ਸਾਰੇ ਜਿਹੜਾ ਇਲਾਕੇ ਦੇ ਅ, ਜਿੰਨੇ ਵੀ ਅ, ਵੀਰ ਨੂੰ ਨੰਬਰ ਦੱਸਿਆ ਕਿ ਭਾਜੀ ਆਹ ਮੇਰਾ ਨੰਬਰ ਜੋ, ਇਸ ਵੀਰ ਕੋਲੋਂ ਭਾਵੇਂ ਤੁਸੀਂ ਪੰਜਾਹ ਸਾਲਾਂ ਪਿੱਛੋਂ, ਦਸ ਸਾਲਾਂ ਪਿੱਛੋਂ, ਵੀਹ ਸਾਲਾਂ ਪਿੱਛੋਂ ਤੁਸੀਂ ਉਹ ਨੰਬਰ ਪੁੱਛ ਲਓ, ਤੇ ਅਹ, ਭਾਜੀ ਹੁਣੀ ਦੱਸ ਦੇਣਗੇ ਵੀ ਆਹ ਤੇਰਾ ਨੰਬਰ ਹੀ, ਚਾਹੇ ਉਹ ਨੰਬਰ ਸਿਮ ਬੰਦ ਹੋ ਗਈ ਆ ਜਾਂ ਕਿੱਦਾਂ, ਇੱਕ ਵਾਰੀ ਇਹਦੇ ਜਿਹੜੀ ਚੀਜ਼ ਦਿਮਾਗ ਦੇ ਵਿੱਚ ਫਿੱਟ ਹੋ ਗਈ ਤੇ ਸਮਝ ਲਓ ਹੋ ਗਈ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਚੱਲਦਾ ਫਿਰਦਾ ਕੰਪਿਊਟਰ ਆ। ਤੇ ਅਹ, ਸਭ ਤੋਂ ਪਹਿਲਾਂ ਪ੍ਰਗਟ ਭਾਜੀ, ਤੁਸੀਂ ਪਿੰਡਾਂ ਦੇ ਨਾਮ ਦੱਸੋ।
ਲਓ ਜੀ ਸਾਰੇ ਵੀਰ ਜੀ, ਸਤਿ ਸ਼੍ਰੀ ਅਕਾਲ। ਪੰਜਾਬ ਪ੍ਰਗਟ ਮਸੀਹ, ਪਿੰਡ ਮੁੱਧ ਖੋਖਰ ਦਾ ਰਹਿਣ ਵਾਲਾ। ਲਓ ਵੀਰ ਜੀ, ਪਿੰਡਾਂ ਦੇ ਨਾਂ ਸੁਣ ਲਓ। ਅੰਮ੍ਰਿਤਸਰ, ਪੁਤਲੀ ਘਰ, ਮਾਲੀ, ਕਾਲੇ ਮੜ, ਗੌਂਸਾ, ਬੌਲੀ, ਰਾਮਤਰ, ਕੋਟਲਾ, ਖਿਆਲਾ, ਖਵਾਲੀ, ਚਗਾਵਾਂ, ਲੁੱਪ ਗਏ, ਪਨੀਨਗਰ, ਵੈਰਕੇ, ਭੀਲੋਵਾਲ, ਮੁੱਧ, ਚੂਚਕਵਾਲ, ਮੁੱਲੇ ਕੇ, ਪੱਕੂਪੁਰਾ, ਕੋਟਲੀ, ਭਿੰਡੀ, ਭਿੰਡੀਆਂ, ਯਸਰਾਰ, ਪੁੰਗੇ, ਤਲਵੰਡੀ, ਜਨਾਲਾ, ਕੁਕੜਾ, ਚੌਸਮਾਰ, ਧਾਰੀਆ, ਛੀਨੇ, ਬੱਗੇ, ਝੰਜੋਟੀ, ਰਾਸਾਈ, ਮੀਰਾ ਕੋਟ, ਰਾਣੀਆਂ, ਕੱਕੜ, ਮੰਝ, ਲੇਲੀਆਂ, ਤੁਪਰੇ, ਕਾਵਾਂ, ਲੁੱਪ ਕੇ, ਚਗਾਵਾਂ, ਖਵਾਲੀ, ਖੇਲਾ, ਕੋਟਦਾ, ਰਾਮਤਰ, ਬੌਲੀ, ਗੌਂਸਾ ਤੇ ਕਾਲੇ ਮੜ, ਮਾਲੀ, ਪੁਤਲੀ ਘਰ ਤੇ ਅੰਮ੍ਰਿਤਸਰ।
ਕਿਆ ਬਾਤ ਆ! ਇੱਥੇ ਆ ਜਾਓ ਸਾਰੇ, ਆ ਲਾਗੇ ਆ ਜਾਓ, ਥੋੜਾ ਥੋੜਾ ਅੱਗੇ ਆ ਜਾਓ। ਦੋਸਤੋ, ਵੀਰ ਨੇ ਬਹੁਤ ਹੀ ਸਪੀਡ ਦੇ ਨਾਲ ਜਿਹੜਾ ਵਾ ਪਿੰਡਾਂ ਦੇ ਨਾਮ ਦੱਸੇ ਆ। ਤੇ ਹੁਣ ਪ੍ਰਗਟ ਭਾਜੀ, ਜਿੰਨੇ ਵੀ ਤੁਹਾਨੂੰ ਮੋਬਾਈਲਾਂ ਦੇ ਨੰਬਰ ਯਾਦ ਆ ਨਾ, ਕਿੰਨਾ ਨੰਬਰ ਯਾਦ ਆ ਮੋਬਾਈਲ ਦਾ?
ਮੋਬਾਈਲ ਨੰਬਰ ਤੇ ਹੈਗਾ ਜੋ ਪੰਦਰਾਂ ਸੌ। ਓਨਾ ਚਿਰ ਨੰਬਰ ਯਾਦ ਰਹੇਗਾ ਜਿੰਨਾ ਚਿਰ ਸਿਮ ਦੀ ਵੈਲਿਡਿਟੀ। ਸਤਾਈ ਸਾਲ ਨੰਬਰ ਚੇਤੇ ਰਹਿਣਾ, ਭੁੱਲਣਾ ਨਹੀਂ।
ਅੱਛਾ ਜੀ।
ਹਾਂਜੀ।
ਮਤਲਬ ਸਤਾਈ ਸਾਲ ਤੁਹਾਨੂੰ ਨੰਬਰ ਯਾਦ ਰਹਿਣਾ ਵਾ।
ਯਾਦ ਰਹਿਣਾ ਹੀ ਰਹਿਣਾ।
ਅੱਛਾ, ਅਹ ਮੈਂ ਤੁਹਾਨੂੰ ਭਲਾ ਕਦੋਂ ਦਾ ਨੰਬਰ ਦੱਸਿਆ ਸੀ?
ਤਾਂ ਤੁਸੀਂ ਦੱਸਿਆ ਸੀ ਮੈਨੂੰ ਦੋ ਹਜ਼ਾਰ ਤੇ ਉੱਨੀ ਸੌ ਅਠਾਨਵੇਂ ਦਾ।
ਉੱਨੀ ਸੌ ਅਠਾਨਵੇਂ ਚ?
ਹਾਂਜੀ।
ਮੇਰਾ ਨੰਬਰ ਦੱਸਿਓ ਪਹਿਲਾਂ ਤੁਸੀਂ।
ਨੜਿੰਨਵੇਂ ਇੱਕ ਪੰਤਾਲੀ ਜ਼ੀਰੋ ਉਨਾਹਠ ਜ਼ੀਰੋ ਸੱਤ।
ਕਿਆ ਬਾਤ ਆ!
ਸਰਬਜੀਤ ਲੋਪੋਕੇ ਗਿੱਲ।
ਅੱਛਾ ਭਾਜੀ, ਇਹ ਮੇਰਾ ਨੰਬਰ ਕਾਫੀ ਚਿਰ ਦਾ ਬੰਦ ਹੋ ਚੁੱਕਾ ਵਾ, ਪਰ ਵੀਰ ਨੂੰ ਅਜੇ ਜਿਹੜਾ ਨੰਬਰ ਯਾਦ ਆ, ਤੇ ਬਾਕੀ ਜਿਹੜੇ ਜਿੰਨੇ ਤੁਹਾਨੂੰ ਨੰਬਰ ਯਾਦ ਆ, ਉਹ ਸਾਰੇ ਨੰਬਰ ਆਉਣ ਦਿਓ।
ਲਓ ਜੀ, ਪਹਿਲੋਂ ਬੰਦੇ ਦੇ ਨਾਂ ਸੁਣ ਲਓ ਜੀ। ਪੰਡਤ ਰਾਜੂ, ਦੌਲਾ ਸੰਨੀ, ਕਾਕਾ ਪੰਮ, ਰਾਜੂ ਬਿੱਲਾ ਬੋਰੀਆਂ ਵਾਲਾ, ਕਰਕੇਸ਼, ਕਰਤਾਰ ਚੋਪੜਾ, ਬੱਬੂ, ਬੰਟੀ, ਦੀਪੂ, ਭੇਜਾ, ਅਨਵਰ, ਸੱਤਾ, ਨੂਪਾ, ਰਾਣਾ ਬਰਕਤ, ਮਕਬੂਲ, ਕਸ਼ਮੀਰ, ਤੋਤਾ, ਅਮਰਜੀਤ, ਮੰਗਲ, ਫੁੰਮਣ, ਸੰਧੂ, ਜਮਸ, ਮਹਿੰਦਰ, ਸੋਨੂ ਕੁੜਕੇ ਵਾਲਾ, ਪ੍ਰਭ, ਲਾਡੀ, ਸਾਗਰ, ਬਾਬਾ ਪੱਗੀ, ਬਗੀਚਾ, ਮਿੰਟੂ ਲੱਖਾ, ਤਰਸੇਮ, ਗੁਰਜੀਤ, ਜੂਨਸ ਲੱਖਾ, ਅਰਜਨ, ਸਤਨਾਮ, ਲਖਬੀਰਾ, ਬੱਬੀ, ਜਸਬੀਰ, ਹੀਰਾ, ਬਿੱਲਾ, ਮੰਗਾ, ਮੁਖਤਾਰ, ਪਿੰਦਾ, ਮੁਖਤਾਰ, ਵਜ਼ੀਰ, ਮੇਜਰ, ਬਿੰਦਰ, ਬਾਬਾ ਸਰਦਾਰ, ਬਿੱਟੂ, ਗੋਲੂ, ਜੈਮਸ ਕਾਲਾ। ਲਓ ਜੀ, ਅੱਗੇ ਆ ਗਿਆ ਜੀ ਮਕਬੂਲ ਪਿੰਡ ਮੁੱਧ, ਨੜਿੰਨਵੇਂ ਇੱਕ ਸੌ ਚੁਤਾਲੀ ਚੌਂਹਠ ਤਿੰਨ ਇਕਿਆਸੀ, ਰਾਣਾ ਡੇਰੇ ਵਾਲਾ ਮੁੱਧ, ਅਠਾਨਵੇਂ ਇੱਕ ਸੌ ਛਿਆਲੀ ਪੈਂਹਠ ਜ਼ੀਰੋ ਪੰਜੀ, ਬਲਕਾਰ ਸ਼ਾਹ ਦਾ ਸ਼ੇਰਾ ਮੁੱਧ, ਨੜਿੰਨਵੇਂ ਇੱਕ ਸੌ ਚਾਲੀ ਚਾਰ ਛਿਆਹਠ ਛਿਆਹਠ, ਭੂਪਾ ਮੁੱਧ, ਅਠਾਨਵੇਂ ਇੱਕ ਸੌ ਸੰਤਾਲੀ ਜ਼ੀਰੋ ਜ਼ੀਰੋ ਪੰਜ ਸੌ ਛੱਬੀ, ਦੀਪੂ ਪਿੰਡ ਸਰਪੰਚ ਮੁੱਧ, ਨੜਿੰਨਵੇਂ ਇੱਕ ਸੌ ਅਠਤਾਲੀ ਉਨਤਾਲੀ ਪੰਜ ਸੌ ਛੇ, ਜੱਸਾ ਪੈਟਰੋਲ ਪੰਪ ਵਾਲਾ ਵੈਰੋਕੇ, ਨੜਿੰਨਵੇਂ ਇੱਕ ਸੌ ਸੰਤਾਲੀ ਤੇ ਚੌਦਾਂ ਛੇ ਇਕਹੱਤਰ। ਅੱਗੇ ਆ ਗਿਆ ਜੀ ਇਹ ਬਲਕਾਰ ਸ਼ਾਹ ਦਾ ਸ਼ੇਰਾ, ਨੜਿੰਨਵੇਂ ਇੱਕ ਸੌ ਚਾਲੀ ਚਾਰ ਛਿਆਹਠ ਛਿਆਹਠ, ਗੁਰਜੰਟਾ ਹਰਜੀਤ ਡੀਜੇ ਵਾਲਾ ਲੁੱਪ ਗਏ, ਅਠਾਨਵੇਂ ਇੱਕ ਸੌ ਇਕਤਾਲੀ ਤੀਹ ਜ਼ੀਰੋ ਸਤਾਈ, ਜੱਸ ਕੱਪੜੇ ਵਾਲਾ ਲੁੱਪ ਗਏ, ਅਠਾਨਵੇਂ ਸੱਤ ਸੌ ਚੌਵੀ ਅਠਤਾਲੀ ਤਿੰਨ ਸੌ ਤਿੰਨ, ਪ੍ਰੈਡੀ ਹੱਟੀ ਵਾਲਾ ਅਠਾਨਵੇਂ ਸੱਤ ਸੌ ਅਠਾਈ ਅਠਾਸੀ ਤਿੰਨ ਅਠਾਸੀ, ਬੈਂਟੂ ਫੋਟੋਗ੍ਰਾਫ ਵਾਲਾ ਪਨੀਤ ਨਗਰ, ਅਠਾਨਵੇਂ ਇੱਕ ਸੌ ਅਠਵੰਜਾ ਅਠਾਹਠ ਚਾਰ ਛਿਹੱਤਰ, ਕਾਬਲ ਮਾਸਟਰ ਪਨੀਤ ਨਗਰ, ਨੜਿੰਨਵੇਂ ਇੱਕ ਸੌ ਇਕਤਾਲੀ ਤੇਤੀ ਜ਼ੀਰੋ ਤੇਤੀ। ਅੱਗੇ ਆ ਗਿਆ ਜੀ ਰਾਜਾ ਪਿੰਡ ਮੰਜ, ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਉਣੰਜਾ ਚੌਂਤੀ, ਲਾਡੀ ਕੱਕੜ, ਨੜਿੰਨਵੇਂ ਇੱਕ ਸੌ ਸੰਤਾਲੀ ਪਚਾਨਵੇਂ ਪੰਜ ਸੌ ਚੌਂਹਠ, ਪੱਪੂ ਪ੍ਰਧਾਨ ਸੌੜੀਆਂ, ਨੜਿੰਨਵੇਂ ਇੱਕ ਸੌ ਸੰਤਾਲੀ ਚੌਂਹਠ ਪੰਜ ਚੌਂਹਠ। ਲਓ ਜੀ, ਬਲਕਾ ਅੱਗੇ ਆ ਗਿਆ ਜੀ ਹਰਜੀਤ ਇੱਥੋਂ ਦਾ ਜੰਡਿਆਲਾ ਅਠਾਨਵੇਂ ਇੱਕ ਸੌ ਪਚਵੰਜਾ ਤਰੇਹਠ ਪੰਜ ਪਝੱਤਰ।
ਹਾਂ, ਕਿਆ
ਬਾਦਸ਼ਾਹ ਕਵਾੜੀਆ ਜਨਾਲਾ ਰੋਡ ਤੇ ਨੜਿਨਵੇਂ ਅੱਠ ਸੌ ਬਿਆਸੀ ਅੱਸੀ ਅੱਠ ਸੌ ਸੱਤ। ਚੋਪੜਾ ਕਵਾੜੀਆ ਬਾਹਠ ਤਿੰਨ ਸਤਾਨਵੇਂ ਅਠੱਤੀ ਦੋ ਛੱਤੀ। ਆਨੰਦ ਮੋਟਰਸਾਈਕਲ ਚੋਗਾਵਾਂ ਕੰਪਨੀ ਨੜਿਨਵੇਂ ਇੱਕ ਸੌ ਇਕਤਾਲੀ ਬੱਤੀ ਨੌ ਬੱਤੀ। ਭਿੰਡੀਆਂ ਵਾਲੀ ਏਜੰਸੀ ਸਿਲੰਡਰ ਵਾਲੀ ਸਤਾਨਵੇਂ ਅੱਠ ਸੌ ਗਿਆਰਾਂ ਪਚਾਸੀ ਨੌ ਸੌ ਪੰਜ। ਲਓ ਜੀ, ਅੱਗੇ ਆ ਗਿਆ ਜੀ ਚੋਪੜਾ ਕਵਾੜੀਆ ਨੜਿਨਵੇਂ ਇੱਕ ਸੌ ਇਕਤਾਲੀ ਅਠਾਸੀ ਚਾਰ ਪੰਤਾਲੀ। ਬਾਦਸ਼ਾਹ ਅੱਗੇ ਉਹਦਾ ਬੇਟਾ ਚੌਂ ਨੜਿਨਵੇਂ ਇੱਕ ਸੌ ਪਚਵੰਜਾ ਗਿਆਰਾਂ ਜ਼ੀਰੋ ਗਿਆਰਾਂ। ਅੱਗੇ ਆ ਗਿਆ ਜੀ ਸੱਤੇ ਹਲਵਾਈ ਦਾ ਮੁੰਡਾ ਟਿੰਕੂ ਅਠਾਨਵੇਂ ਇੱਕ ਸੌ ਪਚਵੰਜਾ ਪੰਜੀ ਦੋ ਸਤੱਤਰ ਜੀ।
ਕਿਆ ਬਾਤ ਹੈ ਜੀ। ਹਾਂਜੀ ਦੋਸਤੋ, ਅਹ ਪ੍ਰਗਟ ਭਾਜੀ ਨੂੰ ਪਿੰਡ ਦੇ ਵਿੱਚ ਬਹੁਤ ਸਾਰੇ ਅਹ ਲੋਕ ਜਿਹੜਾ ਵਾ ਪਿਆਰ ਕਰਦੇ ਨੇ ਔਰ ਤੁਸੀਂ ਇੱਧਰ ਨੂੰ ਵੇਖੋ ਕਿ ਇਹ ਸਾਰਾ ਹੀ ਪਿੰਡ ਦੇ ਜਿੰਨੇ ਵੀ ਬੱਚੇ ਆ, ਇਹਨੂੰ ਸਾਰੇ ਵੇਖਣ ਆਏ ਆ ਔਰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਨਾ ਇਹਨੂੰ। ਇੱਕ ਵਾਰੀ ਪ੍ਰਗਟ ਦੇ ਨਾਂ ਤੇ ਫਿਰ ਜ਼ੋਰ ਨਾਲ ਜਰਾ ਤਾੜੀਆਂ ਲਾ ਦਿਓ। ਕਿਆ ਬਾਤ ਹੈ ਜੀ, ਬਹੁਤ ਸਾਰੇ ਅਹ ਬੱਚੇ ਔਰ ਪਿੰਡ ਵਾਲੇ ਵੀਰ ਨੂੰ ਜਿਹੜਾ ਵਾ ਪਿਆਰ ਕਰਦੇ ਆ। ਤੇ ਅਹ ਬਾਕੀ ਸਭ ਤੋਂ ਵੱਡੀ ਇਹ ਗੱਲ ਆ ਕਿ ਕਾਲਜ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ ਟੀਚਰ ਬੱਚਿਆਂ ਨੂੰ ਪੜ੍ਹਾਉਂਦੇ ਆ, ਉਹਨਾਂ ਉਹਨਾਂ ਨੂੰ ਸਬਕ ਯਾਦ ਨਹੀਂ ਹੋਣਾ ਉਹਨਾਂ ਬੁੱਕਾਂ ਦਾ, ਕਿਤਾਬਾਂ ਦਾ, ਜਿਹੜਾ ਅ, ਵੀਰ ਨੂੰ ਯਾਦ ਆ। ਤੇ ਜਰਾ ਤੁਸੀਂ ਪਹਿਲਾਂ ਪਹਾੜੇ ਆਉਣ ਦਿਓ।
ਲਓ ਜੀ, ਇੱਕੀ ਦਾ ਪਹਾੜਾ ਸੁਣ ਲਓ। ਇੱਕੀ ਐਮ ਇੱਕੀ ਇੱਕ ਦੋ ਬਤਾਲੀ, ਇੱਕੀ ਤੇ ਤਰੇਹਠ, ਇੱਕੀ ਚੌਕਾ ਚੁਰਾਸੀ, ਇੱਕੀ ਪੰਜ ਇੱਕ ਸੌ ਪੰਜ, ਇੱਕੀ ਛੇ ਇੱਕ ਸੌ ਛੱਬੀ, ਇੱਕੀ ਸੱਤ ਇੱਕ ਸੌ ਸੰਤਾਲੀ, ਇੱਕੀ ਅੱਠ ਇੱਕ ਸੌ ਅਠਾਹਠ, ਇੱਕੀ ਨੌ ਇੱਕ ਸੌ ਉਨਾਨਵੇਂ, ਇੱਕੀ ਦਾਇਆ ਦੋ ਸੌ ਦਸ। ਬਾਈਆ ਕੰਬਾਈਆ ਬਾਈਓ ਦੁਨਾ ਚੁਤਾਲੀ, ਬਾਈਓ ਤਿੰਨ ਛਿਆਹਠ, ਬਾਈਓ ਚੌਕਾ ਅਠਾਸੀ, ਬਾਈਓ ਪੰਜ ਇੱਕ ਸੌ ਦਸ, ਬਾਈਓ ਛੇ ਇੱਕ ਸੌ ਬੱਤੀ, ਬਾਈਓ ਸੱਤ ਇੱਕ ਸੌ ਚੁਰੰਜਾ, ਬਾਈਓ ਅੱਠ ਇੱਕ ਸੌ ਅਠਾਹਠ, ਬਾਈਓ ਨੌ ਇੱਕ ਸੌ ਅਠਾਨਵੇਂ, ਬਾਈਓ ਦਾਇਆ ਦੋ ਸੌ ਵੀਹ।
ਤਾੜੀਆਂ ਲਾ ਦਿਓ ਯਾਰ। ਅੱਛਾ, ਅ, ਸਭ ਤੋਂ ਵੱਡੀ ਇਹਦੇ ਵਿੱਚ ਇਹ ਕਲਾ ਵਾ ਕਿ ਇਹ ਆਪਣੀ ਜਿਹੜੀ ਆ ਬਾਂਹ ਤੇ, ਯਾਨੀ ਕਿ ਗੁੱਟ ਤੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਅ, ਜਿਹੜੀਆਂ ਉਹ ਅ, ਖਿਲਾਰ ਲੈਂਦੇ ਆ। ਤੇ ਇੱਕ ਇਹਦੇ ਵਿੱਚ ਵੀਰ ਦੇ ਵਿੱਚ ਬਹੁਤ ਹੀ ਵੱਡਾ ਟੈਲੈਂਟ ਵਾ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਕਿ ਇਹ ਆਪਣੇ ਪਾਣੀ ਦੇ ਨਾਲ ਨਾ ਕੰਨ ਬੰਦ ਕਰ ਲੈਂਦਾ ਤੇ ਜਿੰਨਾ ਚਿਰ ਇਹਨੇ ਅ, ਆਪਣੀ ਮਰਜ਼ੀ ਨਾਲ ਖੋਲਣਾ ਨਹੀਂ, ਓਨਾ ਚਿਰ ਜਿਹੜੇ ਕੰਨ ਬੰਦ ਰਹਿਣੇ ਆ। ਤੇ ਜਰਾ ਥੋੜਾ ਉਹ ਕਰਕੇ ਵਿਖਾ ਦਿਓ ਸਾਨੂੰ। ਆ ਫੜੋ ਇਧਰੋਂ ਪਾਣੀ। ਹਾਂਜੀ ਦੋਸਤੋ, ਇਹਨੇ ਮੰਜਾ ਲਿਆਂਦਾ ਵਾ, ਇੱਧਰ ਵੇਖੋ, ਮੰਜਾ ਵੀ ਇਹਨੇ ਗੁੱਟ ਤੇ ਖੜਾ ਕਰਨਾ। ਤੇ ਇੱਧਰ ਤੁਸੀਂ ਵੇਖੋ, ਇਹ ਹੈਗਾ ਵਾ ਅ, ਬੰਚ, ਇਹ ਵੀ ਇਹਨੇ ਗੁੱਟ ਤੇ ਖਿਲਾਰਨਾ। ਇੱਧਰ ਬੋਤਲਾਂ ਪਈਆਂ, ਉਹ ਵੀ ਖਿਲਾਰਨੀਆਂ। ਤੇ ਹੁਣ ਇਹ ਕੰਨ ਬੰਦ ਕਰਨ ਲੱਗਾ। ਇੱਕ ਮਿੰਟ ਸੁਣ ਲਓ। ਅੱਛਾ, ਕਿੰਨਾ ਚਿਰ ਬੰਦ ਰਹਿ ਸਕਦੇ ਆ?
ਇਹ ਜੀ ਦੋ ਚਾਰ ਮਿੰਟ।
ਅੱਛਾ, ਜਿੰਨਾ ਚਿਰ ਤੂੰ ਕਹਿਣਾ ਕਰਨਾ ਨਹੀਂ, ਓਨਾ ਚਿਰ ਬੰਦ ਰਹਿਣੇ ਆ।
ਬੰਦ ਰਹਿਣਗੇ।
ਚਲੋ ਆਉਣ ਦਿਓ।
ਲਓ ਜੀ,
ਤਾੜੀਆਂ ਮਾਰ ਦਿਓ ਯਾਰ ਜ਼ੋਰ ਨਾਲ। ਆ ਥੋੜਾ ਜਿਹਾ ਕਲੋਜ਼ ਆ ਕੇ ਨਾ ਸੀਨ ਵਿਖਾ ਦਿਓ ਕੰਨਾਂ ਦੇ।
ਖੋਲ ਹੁਣ। ਆਏ ਹਾਏ ਹਾਏ। ਅੱਛਾ, ਅੱਖ ਨੂੰ ਜਦੋਂ ਕਹਿੰਦੇ ਕਿ ਐਦਾਂ ਥੋੜਾ ਜਿਹਾ ਕਰੂਗਾ ਤੇ ਫਿਰ ਉਹ ਨਾਲ ਹੀ ਖੁੱਲ ਜਾਂਦੇ ਆ। ਕਿਆ ਬਾਤ ਆ ਜੀ, ਬਹੁਤ ਵਧੀਆ। ਅੱਛਾ, ਇਸ ਤੋਂ ਇਲਾਵਾ ਅ, ਤੁਸੀਂ ਉਹ ਅ, ਬੋਤਲਾਂ ਖੜੀਆਂ ਕਰਨੀਆਂ ਹੁਣ?
ਹਾਂਜੀ।
ਬੋਤਲਾਂ ਫੜੋ ਕਿ ਅ, ਬੰਚ ਕਰਨਾ, ਕੀ ਕ- ਕਰਨਾ ਵਾ?
ਲਓ ਜੀ।
ਬੋਤਲਾਂ ਤੋਂ ਸ਼ੁਰੂ ਕਰਦੇ। ਇੱਥੇ ਕਾ ਜਾ, ਇੱਥੇ ਕਾ। ਅੱਛਾ, ਵੀਰ ਹੋਣੀ ਹੁਣ ਨਾ ਅ, ਗੁੱਟ ਤੇ ਜਿਹੜਾ ਵਾ ਬੋਤਲਾਂ ਖੜੀਆਂ ਕਰਨ ਲੱਗੇ ਆ। ਅੱਛਾ, ਇਹਦਾ ਪੂਰਾ ਬੈਲੈਂਸ ਬਣ ਜਾਂਦਾ ਹੈ।
ਹਾਂਜੀ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਇਹਦੀ ਬੀਅਰ ਨਹੀਂ ਸੀ ਇੱਕ ਹੈਗੀ ਇਹ, ਮੈਂ ਦੂਜੀ ਚੁੱਕ ਲਿਆ। ਮੈਂ ਕਿਹਾ ਚੱਲ ਕੋਈ ਨਹੀਂ।
ਅੱਛਾ ਜੀ।
ਚਲੋ ਕੋਈ ਨਹੀਂ।
ਤਾੜੀਆਂ ਮਾਰ ਦਿਓ ਯਾਰ ਇੱਕ ਵਾਰੀ ਹੋਰ ਨਾ। ਕਿਆ ਬਾਤ ਹੈ ਯਾਰ, ਕਿਆ ਬਾਤ ਆ। ਬਹੁਤ ਵਧੀਆ ਤੈਨੂੰ ਰੱਬ ਨੇ ਦਾਤ ਬਖਸ਼ੀ ਆ ਔਰ ਬਹੁਤ ਵਧੀਆ ਅ, ਬੰਦੇ ਦੇ ਵਿੱਚ ਟੈਲੈਂਟ ਵਾ। ਅੱਛਾ, ਹੁਣ ਅ, ਕੀ ਕਰ ਰਹੇ ਜੀ ਤੁਸੀਂ?
ਮੰਜਾ।
ਮੰਜਾ ਉਹ ਪਰਨਾ ਬੰਨ ਲਓ ਆਪਣਾ ਪਹਿਲਾਂ।
ਗੁੱਟ ਤੇ। ਲਓ ਜੀ, ਲੈ ਜਾ।
ਅੱਛਾ, ਮੈਂ ਸਾਈਡ ਤੇ ਹੋ ਜਾ?
ਬੜੇ, ਹਾਂਜੀ।
ਅੱਛਾ ਜੀ, ਮੈਨੂੰ ਕਹਿੰਦਾ ਤੁਸੀਂ ਸਾਈਡ ਤੇ ਹੋ ਜਾਓ ਤੇ ਮੈਂ ਜਿਹੜਾ ਯਾਰ ਇਹ ਥੋੜੀ ਕਲਾ ਕਰ ਲਵਾਂ।
ਹਾਂਜੀ, ਕਰੀਏ।
ਹਾਂ ਹਾਂ, ਲੈ ਵੀ ਤਾੜੀਆਂ ਮਾਰ ਦਿਓ ਇੱਕ ਵਾਰੀ ਹੋਰ ਨਾ। ਪ੍ਰਗਟ ਦੇ ਵਿੱਚ ਸੱਚੀ ਬਹੁਤ ਜ਼ਿਆਦੀ ਕਲਾ ਵਾ ਔਰ ਅਹ, ਲੋਹੇ ਦਾ ਮੰਜਾ ਵਾ ਹਨਾ, ਕਾਫੀ ਭਾਰਾ ਮੰਜਾ ਵਾ, ਪਰ ਫੇਰ ਵੀ ਵੀਰ ਨੇ ਜਿਹੜਾ ਅਹ, ਗੁੱਟ ਤੇ ਖੜਾ ਕਰ ਲਿਆ। ਅੱਛਾ, ਹੁਣ ਇਹਦੀ ਵਾਰੀ ਆ ਗਈ ਬੰਚ ਦੀ।
ਹਾਂਜੀ।
ਪੌੜੀ ਨਹੀਂ ਲੱਭੀ ਫਿਰ?
ਕੁਰਸੀ ਕੁਰਸੀ ਪੌੜੀ ਤੇ ਹੈਗੀ ਸੀ, ਕੁਰਸੀ ਰਹਿ ਗਈ ਹੁਣ ਕੱਲ।
ਜੀ ਭਾਜੀ, ਬਹੁਤ ਜ਼ਿਆਦੀ ਅ, ਵੱਡੀ ਕਲਾ ਵਾ, ਕਿਉਂਕਿ ਆਪਾਂ ਕੋਈ ਚੀਜ਼ ਦਾ ਬੈਲੈਂਸ ਬਣਾਉਣਾ ਬਹੁਤ ਜਿਹੜਾ ਔਖਾ ਹੁੰਦਾ ਵਾ ਔਰ ਵੀਰ ਵੇਖੋ ਕਿ ਪੂਰਾ ਹੀ ਗੁੱਟ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਖੜੀਆਂ ਕਰ ਲੈਂਦਾ। ਹਾਂਜੀ, ਕਰਕੇ ਵਹਾਓ ਇੱਕ ਵਾਰੀ ਇਹਨੂੰ ਵੀ। ਕਿਆ ਬਾਤ ਆ। ਪ੍ਰਗਟ ਭਾਜੀ, ਹੋਰ ਕਿਸੇ ਦੀ ਤੁਸੀਂ ਮਿਮਿਕਰੀ ਕਰ ਲੈਂਦੇ ਹੋਵੋ, ਨਕਲ ਕਰ ਲੈਂਦੇ ਹੋਵੋ, ਉਹ ਆਉਣ ਦਿਓ।
ਹਾਂਜੀ ਹਾਂਜੀ। ਲਓ ਵੀਰ ਜੀ, ਜਿਹੜਾ ਪੁਤਲੀ ਘਰ ਮੰਜਣ ਵੇਚਦਾ, ਉਹਦੀ ਵੀਰ ਜੀ ਤੁਹਾਨੂੰ ਜਿੱਦਾਂ ਬੋਲਦਾ ਉਦਾਂ ਆਪਾਂ ਬੋਲ ਕੇ ਵਿਖਾ ਦਿੰਦੇ ਆ। ਲਓ ਜੀ, ਪਤਲਾ ਚੜਦਾ ਲਮਕਾ ਕੇ ਬੈਕ, ਉਹ ਕਿੱਦਾਂ ਸਟੋਰੀ ਦੱਸਦਾ ਮੰਜਣ ਦੀ। ਲਓ ਜੀ ਸੁਣੋ। ਪੀਜੀ ਨੌ ਤੋਂ ਲੈ ਕੇ ਗਿਆਰਾਂ ਵਜੇ ਤੱਕ ਮੁਫਤ ਇਲਾਜ ਕਰਦੇ ਅੰਮ੍ਰਿਤਸਰ ਬੱਸ ਅੱਡੇ। ਜਿਹੜੇ ਕਹਿੰਦੇ ਮੇਰੇ ਪੇਟ ਵਿੱਚ ਫਾਰਾਂ ਦਾ ਬਦਹਜਮੀ ਰਹਿਣੀ, ਖਾਣਾ ਖਾ ਵੀ ਲੈਣਾ ਤੇ ਪੇਟ ਵਿੱਚ ਨਿੱਕੀ ਨਿੱਕੀ ਦਰਦ ਰਹਿਣੀ, ਮਨ ਕਰਦਾ ਰਹਿਣਾ, ਉਲਟੀ ਕਰਨ ਨੂੰ ਮਨ ਨਹੀਂ ਕਰਨਾ, ਉਹ ਦਿਆਂਗਾ ਚੁਟਕੀ, ਦੋ ਮਿੰਟ ਤੋਂ ਪਹਿਲਾਂ ਆਰਾਮ ਕਰੇ। ਕੋਈ ਵਾਕਿਆ ਸੀ ਨਿਤ ਗਲਤ ਆ। ਉਹ ਛੋਟੇ ਛੋਟੇ ਬੱਚਿਆਂ ਅੰਦਰ ਜਿਹੜੇ ਮਿੱਟੀ ਦੇ ਸਲੇਟੀ ਤੇ ਗਾਚ ਨਹੀਂ ਖਾਂਦੇ ਆ, ਉਹਨਾਂ ਪਰ ਰੋਜ਼ ਬਦਾਮ ਖਵਾਓ, ਕਦੀ ਨਹੀਂ ਲੱਗਣਗੇ। ਰੇਤਾ ਦੇ ਪਾਣੀ ਵਾ ਪੰਜਾਂ ਵਾ ਤੋਂ ਵੇਖੋ ਫਿਰ ਸੁੱਕਮ ਸੁੱਕੀ, ਜਿੱਦਾਂ ਮਰਜ਼ੀ ਸੋਹਣੇ ਤੋਂ ਸੋਹਣਾ ਖਾਣ ਨੂੰ ਫਿਰ ਵੀ ਭੁੱਖੇ ਤੇ ਭੁੱਖੇ ਹੀ। ਇਹੋ ਚੁਟਕੀ ਦੋ ਟਾਈਮ ਗਰਮ ਪਾਣੀ ਨਾਲ ਦੋ, ਗੁੱਸਿਆਂ ਦੇ ਗੁੱਸਿਆਂ ਲੈੜੀਆਂ ਮਲਾ ਪੈਣਗੇ, ਜਿੱਦਾਂ ਚਮਕ ਲੋਹੇ ਨੂੰ ਖਿੱਚ ਲੈਂਦੀ ਆ। ਅੱਗੋਂ ਪਿੱਛੋਂ ਸ਼ੀਸ਼ੀ ਲੈਣੀ ਹੋਵੇ ਆ, ਤੁਹਾਨੂੰ ਇੱਕ ਨੰਬਰ ਕੈਸ਼ ਵਾਲੀ ਦੁਕਾਨ ਤੋਂ ਸ਼ੀਸ਼ੀ ਜ਼ਰੂਰ ਮਿਲੇਗੀ।
ਕਿਆ ਬਾਤ ਆ।
ਜੀ ਵੀ ਆਉਣ ਦਿਓ।
ਲਓ ਜੀ, ਭਰੀ ਬੱਸ ਵਿੱਚ ਬੈਠੇ ਮੇਰੇ ਭੈਣ ਤੇ ਭਰਾਓ, ਲਓ ਜੀ, ਦੰਦ ਦਾ ਕਿੰਨੀ ਵੀ ਦਰਦ ਹੈ, ਲਓ ਜੀ, ਆਪਣੀ ਸੀਟ ਤੇ ਖਲੋ ਕੇ ਆਵਾਜ਼ ਦੇ ਦਿਓ। ਇਹ ਚੁਟਕੀ ਭਰ ਕੇ ਦਿਆਂਗਾ ਚੂਰਨ ਦੀ ਮੁਫਤੇ ਫਰੀ, ਜਿਹੜਾ ਦਰਦ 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 ਨੂੰ ਬੰਦ ਕਰੇਗਾ। ਇਹ ਕੋਈ ਫਰਾਈ ਕਰਨਾ ਚਾਹੁੰਦੇ ਹੋ, ਮੇਰੇ ਕੋਲ ਪੰਦਰਾਂ ਬੂਟੀਆਂ ਤੋਂ ਪੀਸ ਕੇ ਮੰਜਨ ਤਿਆਰ ਕੀਤਾ ਹੈ। ਇਹਦਾ ਫਾਇਦਾ ਵੀ ਕਾਲੇ ਪੀਲੇ ਦੰਦਾਂ ਨੂੰ ਸਾਫ਼ ਕਰੇਗਾ, ਇਹ ਦ- ਦੰਦਾਂ 'ਚੋਂ ਖੂਨ ਆਉਣਾ ਬੰਦ ਕਰੇਗਾ। ਲਓ ਜੀ, ਤੱਤਾ ਠੰਡਾ ਪਾਣੀ ਲੱਗੇਗਾ, ਇਹ ਦੰਦਾਂ ਵਿੱਚ ਭੌਂ ਕੇ ਰੇਸ਼ਾ ਨਹੀਂ ਆਏਗਾ। ਲਓ ਮੇਰੇ ਵੀਰ ਜੀ, ਦੂਜਾ ਕੀ ਫਾਇਦਾ ਨਾ ਮਾਤਾ ਦਾ ਬਜ਼ੁਰਗ ਤੇ ਜਿਹੜੇ ਕਹਿੰਦੇ ਉਂਗਲ ਮਾਰਦੇ ਖੂਨ ਦਾ, ਬੁਰਸ਼ ਕਰਦੇ ਖੂਨ ਦਾ, ਦਾਤਨ ਕਰਦੇ ਖੂਨ ਆਉਂਦਾ ਹੈ। ਇਹ ਖੂਨ ਦਾ ਗੰਦਾ ਮੈਦਾ ਮੈਦੇ ਮੈਦੇ ਦੇ ਅੰਦਰ ਜਾਏਗਾ, ਇਹ ਕਈ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਕਰੇਗਾ। ਲਓ ਬਾਈ ਜੀ, ਲੱਕੜ ਨੂੰ ਖਾਂਦੀ ਸਿਉਂਖਲ, ਲੋਹੇ ਨੂੰ ਖਾਂਦਾ ਜੰਗਾਲ ਤੇ ਦੰਦਾਂ ਦਾੜਾਂ ਨੂੰ ਖਾਂਦਾ ਕਰੇੜਾ। ਜਿਹੜੇ ਵੀਰ ਭਰਾ ਦੰਦ ਸਾਫ਼ ਨਹੀਂ ਕਰਦੇ, ਇਹ ਚ ਲੌਂਗ ਦਾ ਤੇਲ ਹੈ ਕਿ ਜਿਹੜਾ ਦੰਦ ਦਾ ਦਰਦ ਨੂੰ ਬੰਦ ਕਰੇਗਾ। ਲਾਚੀ ਦਾ ਤੇਲ ਹੈ ਜਿਹੜਾ ਬੋ ਨੂੰ ਖਤਮ ਕਰੇਗਾ। ਇਹ ਚ ਸੁੰਢ, ਜਵੈਣ ਆ, ਕਾਲੀ ਮਿਰਚ ਰਾਣਿਆ, ਫੈਕਟਰੀ ਨਸ਼ਾਲਰ ਤੇ ਕਮੀਲਾ। ਲਓ ਜੀ, ਅੱਗੋਂ ਪਿੱਛੇ ਸ਼ੀਸ਼ੀ ਲੈਣੀ ਹੋਵੇ ਆ, ਤੁਹਾਨੂੰ ਇੱਕ ਨੰਬਰ ਕੈਸ਼ਟ ਵਾਲੀ ਦੁ- ਦੁਕਾਨ ਤੋਂ ਸ਼ੀਸ਼ੀ ਮਿਲੇਗੀ।
ਕੀ ਬਾਤ ਆ। ਅੱਛਾ, ਇਹ ਜਿਹੜੇ ਉਹ ਪੁਤਲੀ ਘਰ ਅ, ਬੱਸ ਦੇ ਵਿੱਚ ਚੜ੍ਹਦੇ ਉਹਨਾਂ ਦੀ ਆ?
ਹਾਂਜੀ।
ਇੱਕ ਮੋਟਾ ਤੇ ਇੱਕ ਪਤਲਾ।
ਪਤਲਾ ਜੀ।
ਠੀਕ ਹੈ ਜੀ, ਹਾਂਜੀ।
ਲਓ ਜੀ, ਪਿੰਡ ਸਾਂਗੜਾ ਕਰਦੇ ਭਾਂਗੜਾ ਭਾਂਗੜਾ, ਪਿੰਡ ਬੱਚੀ ਵਿੰਡ ਅੱਧੀ ਵਲ ਤੇ ਅੱਧੀ ਟਿੰਡ, ਪਿੰਡ ਕੱਕੜ ਚਾਰ ਤਰਪਾਲਾ ਤਿੰਨ ਤੱਪੜ, ਪਿੰਡ ਡੱਗ ਤੂਤ ਅੱਧੇ ਜਿੰਨ ਤੇ ਅੱਧੇ ਭੂਤ, ਪਿੰਡ ਵਾਣ ਅੱਧੇ ਖਾਂਦੇ ਟਾਕ ਮਾਕੂ ਤੇ ਅੱਧੇ ਖਾਂਦੇ ਪਾਨ, ਪਿੰਡ ਕਾਕੜ ਤੇ ਲਾਉਂਦੇ ਤੜਾਪੜ, ਪਿੰਡ ਸੌੜੀਆਂ ਤੇ ਚੜ ਜਾਓ ਪੌੜੀਆਂ, ਪਿੰਡ ਤੱਲੇ ਤੇ ਰਹਿੰਦੇ ਇਕੱਲੇ, ਪਿੰਡ ਪੰਡੋਰੀ ਪਾਪਾ ਕਾਲਾ ਤੇ ਬੀਬੀ ਗੋਰੀ। ਬਸ ਜੀ।
ਹਾਂਜੀ ਦੋਸਤੋ, ਇਹ ਜਿਹੜੀ ਹੁਣ ਕੁਰਸੀ ਆ, ਆਪਣੇ ਅੰਗੂਠੇ ਤੇ ਜਿਹੜਾ ਇਹ ਖੜੀ ਕਰੂਗਾ, ਬੈਲੈਂਸ ਬਣਾ ਕੇ ਰੱਖਣਾ ਪੂਰਾ, ਠੀਕ ਆ?
ਹਾਂਜੀ।
ਅੱਗੇ ਵਾਂਗੂ ਇਹ ਕੁਰਸੀ ਅੰਗੂਠੇ ਤੇ ਖੜੀ ਕਰੂਗਾ। ਚਲੋ ਜੀ।
ਲਓ ਜੀ।
ਲੈ ਵੀ ਤਾੜੀਆਂ ਮਾਰ ਦਿਓ ਇੱਕ ਵਾਰੀ ਹੋਰ ਨਾ। ਕਿਆ ਬਾਤ ਆ, ਕਿਆ ਬਾਤ ਆ। ਲੈ ਪ੍ਰਗਟ, ਤੂੰ ਛਾ ਗਿਆ।
ਚਲਿਏ ਜੀ, ਲਓ ਜੀ।
ਵਾਹ, ਤਾੜੀਆਂ ਲਾਓ ਵੀ। ਅੱਛਾ, ਅ, ਤੁਸੀਂ ਸਾਨੂੰ ਵੇਖੋ ਕਿੰਨਾ ਕੁਝ ਕਰਕੇ ਵਿਖਾਇਆ, ਮੰਜ- ਮੰਜਾ ਗੁੱਟ ਤੇ ਖੜਾ ਕੀਤਾ ਨਾ, ਅ, ਕੁਰਸੀ ਜਿਹੜੀ ਆ ਉਹ ਅੰਗੂਠੇ ਤੇ ਖੜੀ ਕੀਤੀ, ਅ, ਫਿਰ ਉਹ ਅ, ਬੰਚ ਜਿਹੜਾ ਉਹ ਕੀਤਾ ਤੇ ਉਹ ਅ, ਫਿਰ ਤੁਸੀਂ ਬੈਟ ਜਿਹੜਾ ਵਾ ਬਿਲਕੁਲ ਨਹੁੰ ਤੇ ਖੜਾ- ਖਿਲਾਰਤਾ।
ਬਸ ਜੀ। ਹਾਂਜੀ। ਹਾਂਜੀ।
ਅੱਛਾ, ਹੁਣ ਅੱਗੇ ਕੋਈ ਪ੍ਰੈਕਟਿਸ ਚੱਲਦੀ ਹੋਵੇ ਤੁਹਾਡੀ?
ਇਹ ਜੀ ਮੇਰਾ ਦੋ ਕੁ ਮਹੀਨੇ ਚੱਲਣ ਦੇ ਆ ਜੀ। ਕਾਰ ਜਿਹੜੀ ਆ ਸਿਰ ਦੇ ਉੱਤੇ ਖਿਲਾਰ ਦਿੰਦਾ ਚੱਕਿਆ ਸਮੇਤ ਸਾਰੀ।
ਨਹੀਂ, ਕਾਰ ਭਲਾ ਕਿਹੜੀ ਦੀ ਗੱਲ ਕਰਨ ਦੇ?
ਮਰੂਤੀ।
ਮੇਲੇ ਵਾਲੀ, ਮੇਲੇ ਚੋਂ ਜਿਹੜੀ ਬਾਜੀ ਲਈ ਕਿ ਸੱਚੀ ਦੀ?
ਸੱਚੀ ਦੀ ਸੱਚੀ, ਲੋਹੇ ਵਾਲੀ ਕਾਰ।
ਕਿਆ ਬਾਤ ਆ, ਤਾੜੀਆਂ ਲਾ ਦਿਓ ਯਾਰ। ਅੱਛਾ, ਉਹਦੀ ਪ੍ਰੈਕਟਿਸ ਚੱਲਣ ਦੀ ਆ?
ਪਲਾਸਟਿਕ ਚੱਲਣ ਦੀ ਹੈ ਜੀ।
ਓਕੇ, ਤੇ ਹੋਰ ਕੁਛ? ਤੇ ਬਾਕੀ ਭਾਜੀ ਤੁਸੀਂ ਆਇਓ, ਮੈਂ ਭਲਾ ਅ, ਇੱਕ ਇਹ ਕਿੱਥੋਂ ਦੇ ਨੇ ਭਾਜੀ?
ਇਹ ਪੱਪੂ ਪ੍ਰਧਾਨ ਹਲਵਾਈ।
ਭਾਜੀ ਆਇਓ ਇੱਕ ਮਿੰਟ, ਦੋ ਮਿੰਟ ਇੱਥੇ। ਹਾਂਜੀ ਦੋਸਤੋ, ਅਹ ਭਾਜੀ ਨੇ ਤੇ ਕਹਿੰਦੇ ਆ ਕਿ ਮੈਂ ਇਹਨਾਂ ਦਾ ਕਿੰਨਾ ਪੁਰਾਣਾ ਨੰਬਰ ਇਹਨਾਂ ਦਾ ਯਾਦ ਆ?
ਇਹਨਾਂ ਦਾ ਜੀ ਹੋ ਗਏ ਛੇ ਸੱਤ ਮਹੀਨੇ ਹੋ ਗਏ ਨਾ, ਜਿੱਦਣ ਹੀ ਦਿੱਤਾ ਮੈਨੂੰ ਅਗਲੇ ਦਿਨ ਮੇਰੇ ਕੰਪਿਊਟਰ 'ਚ ਦਿਮਾਗ ਫੀਡ ਹੋ ਗਿਆ ਨੰਬਰ।
ਇਹਨਾਂ ਦਾ ਨਾਮ ਵੀ ਦੱਸੋ ਤੇ ਫਿਰ ਇਹਨਾਂ ਦਾ ਉਹ ਨੰਬਰ ਵੀ ਦੱਸੋ, ਮੈਂ ਪੁੱਛਾਂ ਭਾਈ ਨੂੰ ਕਿ ਸੱਚ ਆ।
ਇਹ ਪੱਪੂ ਪ੍ਰਧਾਨ ਹੈ ਹਲਵਾਈ ਹੈ, ਪਿੰਡ ਮੁੱਧ ਖੋਖਰ ਦਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਆ। ਮੋਬਾਈਲ ਨੰਬਰ ਇਹਨਾਂ ਦਾ ਹੈਗਾ ਜੋ ਅਠਾਨਵੇਂ ਇੱਕ ਚਾਲੀ ਤਰਤਾਲੀ ਪੰਜ ਇਕਵੰਜਾ।
ਭਾਜੀ ਸਹੀ ਗੱਲ ਆ ਹੈ?
ਕਿਆ ਬਾਤ ਹੈ ਯਾਰ, ਤਾੜੀਆਂ ਮਾਰ ਦਿਓ। ਅਹ ਬੰਦੇ ਦੇ ਵਿੱਚ ਬਹੁਤ ਸਾਰਾ ਜਿਹੜਾ ਟੈਲੈਂਟ ਵਾ ਔਰ ਤੁਸੀਂ ਲਾ ਲਓ ਕਿ ਇੱਕ ਚੱਲਦਾ ਫਿਰਦਾ ਕੰਪਿਊਟਰ ਆ ਔਰ ਅ, ਇਹਦੇ ਨਾਲ ਮਿਲ ਕੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਕਿਉਂਕਿ ਇੰਨਾ ਅ, ਜਿਹੜਾ ਦਿਮਾਗ ਰੱਖਣਾ ਕਿਸੇ ਵਾਸਤੇ ਜਿਹੜਾ ਬਹੁਤ ਮਾਇਨੇ ਰੱਖਦਾ ਵਾ, ਕਿਉਂਕਿ ਆਪਾਂ ਕਿਸੇ ਬੱਚੇ ਨੂੰ ਅੱਜ ਇਹ ਤੁਸੀਂ ਲਾ ਲਓ ਕਿ ਕਿਸੇ ਦੁਕਾਨ ਤੇ ਜਾਂ ਕੁਝ ਸਮਾਨ ਲੈਣ ਲਈ ਆਪਾਂ ਭੇਜਦੇ ਆ, ਉਹਨੂੰ ਕਹਿੰਦੇ ਕਿ ਆਹ ਆਹ ਚੀਜ਼ਾਂ ਲੈ ਆ, ਪਰ ਤੁਸੀਂ ਵੇਖਿਓ ਕਿ ਇੱਕ ਦੋ ਜਿਹੜੀਆਂ ਚੀਜ਼ਾਂ ਵਾ ਉਹ ਹਮੇਸ਼ਾ ਹੀ ਭੁੱਲ ਕੇ ਆ ਜਾਂਦਾ ਹਨਾ ਕਿ ਮੈਨੂੰ ਯਾਦ ਨਹੀਂ ਰਿਹਾ। ਪਰ ਇਸ ਬੰਦੇ ਨੂੰ ਕਿਉਂਕਿ ਦਸ ਵੀਹ ਸਾਲ ਪੁਰਾਣੀਆਂ ਜਿਹੜੀਆਂ ਹਨਾ, ਜਦੋਂ ਦਾ ਤੁਸੀਂ ਅਹ, ਮਤਲਬ ਕਿ ਇਹ ਕੰਮ ਦੇ ਵਿੱਚ ਪਏ ਜੋ, ਇਹ ਕਿੰਨਾ ਚਿਰ ਹੋ ਗਿਆ ਹੋਣਾ ਇਹ ਕੰਮ 'ਚ ਪਏ ਨੂੰ?
ਹਾਂਜੀ। ਕਿਹੜੇ ਜੀ?
ਇਹੋ ਜੋ ਯਾਦ ਰੱਖਦਾ ਵਾਂ।
ਇਹਨੂੰ ਤੇ ਦੋ ਸਾਲ ਕੀ ਹੋ ਗਿਆ, ਦੋ ਸਾਲ ਹੀ।
ਨਹੀਂ ਨਹੀਂ, ਜਿੱਦਾਂ ਤੁਸੀਂ ਕਹਿੰਦੇ ਕਿ ਕੋਈ ਮੈਨੂੰ ਅੱਜ ਤੋਂ ਦਸ ਸਾਲ ਪੁਰਾਣੇ ਨੰਬਰ ਵੀ ਯਾਦ ਨੇ, ਪੰਦਰਾਂ ਸਾਲ,
ਉਹ ਹੋ ਗਏ ਦਸ ਸਾਲ ਹੋ ਗਏ ਨੇ ਮੈਨੂੰ।
ਯਾਨੀ ਕਿ ਜਿੰਨੇ ਜੋ ਕੁਝ ਦੱਸਤਾ ਉਹ ਦਿਮਾਗ 'ਚ ਵੜ ਗਿਆ ਵੜ ਗਿਆ ਬਸ।
ਵੜ ਗਿਆ, ਉਹ ਮੁੜ ਕੇ ਭੁੱਲਣਾ ਨਹੀਂ ਹੈ।
ਅੱਛਾ, ਉਹ ਭਾਵੇਂ ਪੰਜਾਹ
ਜਿੰਨਾ ਚਿਰ ਮੇਰੀ ਉਮਰ ਰਹੂਗੀ ਸੌ ਸਾਲ, ਓਨਾ ਚਿਰ ਨੰਬਰ ਏਦਾਂ ਰਹੂ ਮੇਰੀ।
ਪੰਜਾਹ ਸਾਲ ਦਾ ਹੋਵੇ, ਸੱਤਰਾਂ ਸਾਲਾਂ ਦਾ, ਸੌ ਸਾਲ ਦਾ ਯਾਦ ਰਹੂਗਾ।
ਹਾਂ, ਏਦਾਂ ਏਦਾਂ ਹੀ ਯਾਦ ਰਹੂ,
ਇਹ ਇਹਨਾਂ ਦਾ ਨੰਬਰ ਵੀ ਫਿਰ ਪੱਕਾ ਯਾਦ ਰੱਖਿਓ ਪੱਪੂ ਪ੍ਰਧਾਨ ਦਾ ਜੀ।
ਪੱਕਾ ਹੋ ਗਿਆ। ਹਾਂਜੀ।
ਤੇ ਅ, ਬਹੁਤ ਵਧੀਆ ਲੱਗਿਆ ਵੀਰ ਨਾਲ ਗੱਲ ਕਰਕੇ, ਕਿਉਂਕਿ ਇੰਨਾ ਜ਼ਿਆਦਾ ਟੈਲੈਂਟ ਔਰ ਇੰਨਾ ਜ਼ਿਆਦਾ ਦਿਮਾਗ ਰੱਖਣਾ ਬਹੁਤ ਇੱਕ ਮਾਇਨੇ ਰੱਖਦਾ ਜੀ। ਹਾਂਜੀ ਦੋਸਤੋ, ਅ, ਪ੍ਰਗਟ ਭਾਜੀ ਜਿਹੜੇ ਆ ਕਬਾੜ ਦਾ ਕੰਮ ਕਰਦੇ ਆ, ਪਿੰਡਾਂ ਦੇ ਵਿੱਚ ਜਾ ਕੇ ਦੂਰ ਦੂਰ ਜਿਹੜਾ ਅ, ਸਾਈਕਲ ਤੇ ਫੇਰੀ ਲਾਉਂਦੇ ਆ। ਆਪਾਂ ਇਹਨਾਂ ਦੇ ਘਰ ਵੀ ਗਏ ਆ ਔਰ ਤੁਹਾਨੂੰ ਅਸੀਂ ਅ, ਵੀਡੀਓ ਦੇ ਵਿੱਚ ਵਿਖਾ ਵੀ ਰਹੇ ਆ ਕਿ ਸਭ ਤੋਂ ਪਹਿਲਾਂ ਅਸੀਂ ਇਹਨਾਂ ਦੀ ਰਸੋਈ ਦੇ ਵਿੱਚ ਵੜੇ ਤੇ ਰਸੋਈ ਦਾ ਜਿਹੜਾ ਲੈਂਟਰ ਵਾ ਬਿਲਕੁਲ ਹੀ ਮਤਲਬ ਕਿ ਡਿੱਗਾ ਵਾ, ਇਹ ਵਿੱਚੋਂ ਜਿਹੜਾ ਵਾ ਸਰੀਏ ਦਿਖਣ ਦੇ ਆ, ਉਹ ਕਦੀ ਵੀ ਜਿਹੜਾ ਵਾ ਇਹ ਡਿੱਗ ਸਕਦਾ ਵਾ। ਤੇ ਚਲੋ ਪ੍ਰਮਾਤਮਾ ਕਰੇ, ਵਾਹਿਗੁਰੂ ਕਰੇ ਕਿ ਕਿਸੇ ਜੀ ਦਾ ਜਿਹੜਾ ਨਾ ਨੁਕਸਾਨ ਹੋਵੇ। ਫਿਰ ਅਸੀਂ ਦੂਸਰੇ ਕਮਰੇ ਦੇ ਵਿੱਚ ਵੜੇ ਤੇ ਦੂਸਰੇ ਕਮਰੇ ਦਾ ਜਿਹੜਾ ਲੈਂਟਰ ਵਾ ਉਹ ਵੀ ਬਿਲਕੁਲ ਹੀ ਬਹੁਤ ਜ਼ਿਆਦਾ ਖਰਾਬ ਵਾ, ਛੱਤ ਜਿਹੜੀ ਉਹ ਵੀ ਡਿੱਗਣ ਡਈ ਆ ਤੇ ਇੱਕ ਛੱਤ ਤੇ ਜਿਹੜੇ ਵੀਰ ਦੇ ਬਾਲੇ ਪਏ ਆ। ਤੇ ਅ, ਇਸ ਕਰਕੇ ਨਾ ਬਹੁਤ ਜ਼ਿਆਦਾ ਵੀਰ ਦੇ ਵਿੱਚ ਟੈਲੈਂਟ ਵਾ ਔਰ ਬਹੁਤ ਜ਼ਿਆਦਾ ਕਲਾ ਵਾ। ਤੇ ਜੇ ਕੋਈ ਸਾਡੇ ਚੈਨਲ ਦੇ ਜ਼ਰੀਏ ਇਸ ਵੀਰ ਦੀ ਕਲਾ ਨੂੰ ਪਹਿਚਾਣੇ ਔਰ ਇਹਨੂੰ ਅ, ਕਿਤੇ ਅੱਗੇ ਜਾਣ ਦਾ ਮੌਕਾ ਮਿਲੇ ਤਾਂ ਤੁਸੀਂ ਜ਼ਰੂਰ ਦਿਓ। ਔਰ ਮੈਂ ਵੀਰ ਦਾ ਸ਼ੁਕਰਗੁਜ਼ਾਰ ਹਾਂ ਅ, ਕਿ ਜਿਨ੍ਹਾਂ ਸਾਡਾ ਸਾਥ ਦਿੱਤਾ ਵਾ, ਉਹ ਸਾਰੇ ਪਿੰਡ ਵਾਸੀਆਂ ਦਾ, ਨਗਰ ਵਾਸੀਆਂ ਦਾ ਔਰ ਅ, ਸਾਰਾ ਅ, ਪਿੰਡ ਇੱਥੇ ਜਿਹੜਾ ਇਕੱਠਾ ਹੋਇਆ ਵਾ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਔਰ ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਔਰ ਸਾਡੇ ਚੈਨਲ ਤੇ ਜਿਹੜੇ ਨਵੇਂ ਆ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਦਿਓ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ।
ਸਤਿ।
Thank you, ਮਿਹਰਬਾਨੀ।